ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੀ ਤਾਂ ਅੱਜ ਸਵੇਰ ਤੋਂ ਹੋਈ ਬਾਰਿਸ਼ ਦੇ ਕਰਕੇ ਇਹ ਪੂਰਾ ਜਿਹੜਾ ਏਰੀਆ ਉਹ ਜਲਥਲ ਹੋ ਗਿਆ, ਜਿਸ ਨੇ ਕਿ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ, ਕਿਉਂਕਿ ਕਰੋੜਾਂ ਰੁਪਈਆ ਦਾ ਖਰਚਾ ਹੈਰੀਟੇਜ ਸਟਰੀਟ ਬਣਾਉਣ ਨੂੰ ਲੱਗਿਆ, ਪਰ ਮੀਂਹ ਦੇ ਕਾਰਨ ਇੱਥੇ ਜਲਥਲ ਹੋ ਗਿਆ, ਲੋਕਾਂ ਦਾ ਲੰਘਣਾ ਮੁਸ਼ਕਲ ਹੋ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਤੇ ਸਵਾਲ ਖੜੇ ਹੋਏ ਨੇ।
ਪਵਨ ਜੀ, ਤੁਸੀਂ ਸਮਾਜ ਸੇਵੀ ਵੀ ਹੋ, ਸਮਾਜ ਦੇ ਵਿੱਚ ਵਿਚਰਦੇ ਰਹਿੰਦੇ ਹੋ, ਮਗਰ ਇਹ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਆ ਜੋ ਕਿ ਦਰਬਾਰ ਸਾਹਿਬ ਨੂੰ ਰਾਹ ਜਾਂਦੇ ਆ, ਹਾਲਾਤ ਬੜੇ ਮਾੜੇ ਦੇਖਣ ਨੂੰ ਮਿ- ਮਿਲਦੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ, ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ। ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ, ਪਰ ਉਹਦੀ ਦਿੱਖ ਤੁਸੀਂ ਜੇ ਔਨ ਗਰਾਊਂਡ ਆ ਕੇ ਦੇਖ ਲਓ ਕਿ ਥੋੜੀ ਜੀ ਬਾਰਿਸ਼ ਪਈ ਆ ਤੇ ਪੂਰਾ ਹੈਰੀਟੇਜ ਸਟਰੀਟ ਜਲਥਲ ਹੋ ਗਿਆ। ਇੱਥੇ ਜਿੰਨਾ ਟੂਰਿਸਟ ਆ ਰਿਹਾ ਆ, ਪੰਦਰਾਂ ਅਗਸਤ ਆ, ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ, ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ, ਜਲਿਆਂਵਾਲਾ ਬਾਗ ਨਤਮਸਤਕ ਹੋ ਰਹੇ ਆ, ਹਰਮੰਦਰ ਸਾਹਿਬ ਸ਼ਰਧਾਲੂ ਜਾ ਰਹੇ ਆ, ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਆ, ਜਿੱਥੋਂ ਅਸੀਂ ਦੇਖ ਰਹੇ ਹਾਂ ਕਿ ਅ, ਹਰ ਪਾਸੇ ਜਲਥਲ ਹੋਇਆ, ਕੋਈ ਵਹੀਕਲ ਲੰਘਣ ਦਾ ਰਸਤਾ ਨਹੀਂ, ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ। ਇਹ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਬਿਆਨ ਕਰ ਰਿਹਾ ਕਿ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ, ਡਿਵੈਲਪਮੈਂਟਲ ਏਜੰਸੀਜ਼, ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ ਬਾਰਿਸ਼ ਆ ਜਾਏ ਤੇ ਸੜਕਾਂ ਜਲਥਲ ਹੋ ਰਹੀਆਂ। ਇਹ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ, ਕਿਉਂਕਿ ਇਹਨਾਂ ਨੇ ਕੋਈ ਡੀਸਿਲਟਿੰਗ ਨਹੀਂ ਕਰਾਈ, ਸੀਵਰੇਜ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸਪੇਟਰੀ ਮੈਜਰਸ ਲੈਣੇ ਹੁੰਦੇ ਆ ਬਾਰਿਸ਼ ਤੋਂ ਪਹਿਲਾਂ, ਮੌਨਸੂਨ ਤੋਂ ਪਹਿਲਾਂ, ਉਹ ਬਿਲਕੁਲ ਨਹੀਂ ਲਏ। ਇਹਦੇ ਲਈ ਕੰਪਲੀਟ ਫੇਲ ਹੋ ਗਈ ਆ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ, ਉਹਦੇ ਕਮਿਸ਼ਨਰ ਕਾਰਪੋਰੇਸ਼ਨ। ਇਸੇ ਕਰਕੇ ਹਰ ਜਗ੍ਹਾ ਕੂੜੇ ਦੇ ਢੇਰ, ਅ, ਮੀਂਹ ਦਾ ਪਾਣੀ ਜਮ੍ਹਾਂ ਹੋਣਾ, ਸੀਵਰੇਜ ਜਾਮ, ਸੜਕਾਂ ਜਾਮ, ਇਹਦੇ ਨਾਲ ਸ਼ਰਧਾਲੂਆਂ ਨੂੰ, ਟੂਰਿਸਟ ਨੂੰ, ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਆ। ਇਹੋ ਹੀ ਪਾਣੀ ਖੜਾ ਰਿਹਾ, ਇਹਦੇ ਵਿੱਚ ਡੇਂਗੂ, ਚਿਕਨਗੁਨੀਆ ਉਹ ਵੀ ਪੈਦਾ ਹੋ ਸਕਦਾ। ਸੋ ਇਸ ਕਰਕੇ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ।
ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਨੇ, ਕੀ ਛਾਪ ਲੈ ਕੇ ਜਾਣਗੇ?
ਦੇਖੋ, ਬਹੁਤ ਮਾੜੀ ਦਿੱਖ ਜਾਂਦੀ ਹੈ। ਮੈਂ ਅੱਗੇ ਕਿਹਾ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਇਹ ਸਪੇਸ ਹੈਗਾ, ਇਤਿਹਾਸਿਕ ਜਗ੍ਹਾ ਹੈਗੀ ਆ। ਹਰਮੰਦਰ ਸਾਹਿਬ ਇੱਥੋਂ ਮੇਰਾ ਖਿਆਲ ਆ ਵੱਧ ਤੋਂ ਵੱਧ ਢਾਈ ਸੌ ਮੀਟਰ ਦੂਰੀ ਤੇ ਹੋਊਗਾ। ਜੇ ਉਹਦੇ ਰਸਤੇ ਉੱਤੇ ਹੀ ਇਦਾਂ ਦੀ ਦਿੱਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ। ਇਹਦੀਆਂ ਇਮੇਜਿਸ, ਇਹਦੇ ਵਿਜ਼ੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅ, ਅੰਮ੍ਰਿਤਸਰ, ਅ, ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਜ਼ ਤੇ ਔਰ ਅਫਸਰਾਂ ਦੇ ਉੱਪਰ ਕਾਲੇ ਧੱਬੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਸ ਰਿਹਾ, ਜੋ ਕਿ ਜਲਦ ਤੋਂ ਜਲਦ ਇੱਥੋਂ ਰਿਮੂਵ ਕਰਨਾ ਚਾਹੀਦਾ। ਇਹਦੀ ਸਾਰੀ ਜ਼ਿੰਮੇਵਾਰੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਹੈ।
ਖੈਰ, ਦੇਖਿਆ ਜਾਵੇ ਜੇਕਰ ਕਰੋੜਾਂ ਰੁਪਇਆ ਲਗਾ ਕੇ ਵੀ ਪ੍ਰੋਜੈਕਟ ਇਸ ਤਰੀਕੇ ਨਾਲ ਫੇਲ ਹੋਣਗੇ ਤਾਂ ਸਵਾਲ ਖੜੇ ਤਾਂ ਬਣਦੇ ਨੇ, ਕਿਉਂਕਿ ਜਿੰਨਾ ਪੈਸਾ ਲਾ ਕੇ ਹੈਰੀਟੇਜ ਸਟਰੀਟ ਦੇ ਉੱਤੇ ਜਿਹੜਾ ਪੈਸਾ ਲਾਇਆ ਗਿਆ ਤਾਂ ਕਿ ਇਸ ਨੂੰ ਵਧੀਆ ਕੀਤਾ ਜਾਵੇ, ਪਰ ਥੋੜੇ ਜਿਹੇ ਮੀਂਹ ਨਾਲ ਹੀ ਪ੍ਰਸ਼ਾਸਨ ਦੀ ਪੋਲ ਖੁੱਲੀ ਹੈ। ਬਿਊਰੋ ਰਿਪੋਰਟ, ਅਖੰਡ ਲੋਕ।